ਗੱਲ ਕਰਾਂਗੇ ਕਣਕ ਦੀ ਬੀਜ ਦੇ ਸੋਧ ਬਾਰੇ। ਕਿਸਾਨ ਵੀਰੋ, ਬਿਮਾਰੀ ਰਹਿਤ ਬੀਜ ਫਸਲ ਦੇ ਭਰਪੂਰ ਉਤਪਾਦਨ ਲਈ ਮੂਲ ਜ਼ਰੂਰਤ ਹੈ, ਕਿਉਂਕਿ ਫਸਲਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਬੀਜ ਰਾਹੀਂ ਫੈਲਦੀਆਂ ਹਨ। ਜੇਕਰ ਬੀਜ ਰਾਹੀਂ ਇਹ ਬਿਮਾਰੀਆਂ ਫਸਲ ਵਿੱਚ ਆ ਜਾਣ ਤਾਂ ਕਈ ਤਰ੍ਹਾਂ ਦੀਆਂ ਖੇਤੀ ਰਸਾਇਣਿਕ ਦਾ ਛਿੜਕਾਅ ਕਰਨਾ ਪੈਂਦਾ ਹੈ, ਜਿਸ ਨਾਲ ਖਰਚਾ ਤਾਂ ਵੱਧਦਾ ਹੈ ਅਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ ਹੈ। ਬੀਜ ਦੀ ਸੋਧ ਨਾਲ ਅਸੀਂ ਘੱਟ ਖਰਚੇ ਵਿੱਚ ਬਿਮਾਰੀਆਂ ਨੂੰ ਕਾਬੂ ਕਰਕੇ ਆਪਣੀ ਫਸਲ ਦਾ ਜਿਹੜਾ ਚੰਗਾ ਝਾੜ ਲੈ ਸਕਦੇ ਹਾਂ। ਹੁਣ ਅਸੀਂ ਗੱਲ ਕਰਦੇ ਹਾਂ ਕਣਕ ਦੀ ਸੋਧ ਅਸੀਂ ਕਿਸ ਪ੍ਰਕਾਰ ਕਰ ਸਕਦੇ ਹਾਂ ਅਤੇ ਉਸ ਦੇ ਵਿੱਚ ਵਰਤੇ ਜਾਣ ਵਾਲੇ ਕੈਮੀਕਲ ਬਾਰੇ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਸਿੱਟੇ ਅਤੇ ਪੱਤਿਆਂ ਦੀ ਕਾਂਗਿਆਰੀ। ਇਸ ਦੇ ਲਈ ਅਸੀਂ 13 ਮਿਲੀਲੀਟਰ ਰੈਕਸ ਲਵਾਂਗੇ ਜੀ, ਜਿਸ ਦੇ ਵਿੱਚ ਸਾਲਟ ਹੈ ਟੈਬੂਕੋਨਾਜ਼ੋਲ। ਉਹਨੂੰ 400 ਮਿਲੀਲੀਟਰ ਪਾਣੀ ਵਿੱਚ ਘੋਲ ਕੇ 40 ਕਿਲੋ ਬੀਜ ਨੂੰ ਸੋਧ ਲਵਾਂਗੇ ਜੀ। ਜਾਂ ਤੁਸੀਂ 120 ਗ੍ਰਾਮ ਵੀਟਾਵੈਕਸ ਪਾਵਰ ਤੁਸੀਂ ਯੂਜ਼ ਕਰ ਸਕਦੇ ਹੋ। ਉਹਨੂੰ ਵੀ ਅਸੀਂ ਇਸੇ ਤਰ੍ਹਾਂ 40 ਗ੍ਰਾਮ ਟੈਬੂ ਸੀਡ, ਜਿਹਦੇ ਵਿੱਚ ਟੈਬੂਕੋਨਾਜ਼ੋਲ, ਪ੍ਰਤੀ 40 ਕਿਲੋ ਬੀਜ ਦੇ ਹਿਸਾਬ ਨਾਲ ਅਸੀਂ ਸੋਧ ਲਵਾਂਗੇ। ਅਤੇ ਉਸ ਤੋਂ ਬਾਅਦ ਮੈਂ ਗੱਲ ਕਰਦਾ ਵਾਂ ਸਿਉਂਕ ਵਾਸਤੇ। ਸਿਉਂਕ ਦੇ ਹਮਲੇ ਵਾਲੀਆਂ ਜ਼ਮੀਨਾਂ ਵਿੱਚ ਬੀਜ ਨੂੰ 1 ਗ੍ਰਾਮ ਕਰੂਜ਼ਰ, ਜਿਸ ਦੇ ਵਿੱਚ ਜੋ ਸਾਲਟ ਦਾ ਨਾਮ ਹੈ ਥਾਇਆਮਥੋਕਸਮ, ਜਾਂ ਤੁਸੀਂ 4 ਮਿਲੀਲੀਟਰ ਡਰਸਬਾਨ, ਰੂਬਾਨ, ਡਰਮੈਟ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਸਾਲਟ ਹੈਗਾ ਕਲੋਰੀਪੈਰੀਫਾਸ, ਜਾਂ ਤੁਸੀਂ 2 ਮਿਲੀਲੀਟਰ ਨਿਓਨੌਕਸ ਤੁਸੀਂ ਲੈ ਸਕਦੇ ਹੋ। ਇਹ ਜਿਹੜੀਆਂ ਦਵਾਈਆਂ ਤੁਸੀਂ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਸੋਧ ਕੇ ਅਤੇ ਸੁਕਾ ਕੇ ਤੁਸੀਂ ਇਹ ਆਪਣੇ ਬੀਜ ਨੂੰ ਸੋਧਣਾ ਹੈ। ਅਤੇ।